ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣੇ Banwait boutique channel ਦੇ ਵਿੱਚ ਸਵਾਗਤ ਕਰਦੀ ਹਾਂ। ਹੁਣ ਮੈਂ ਤੁਹਾਡੇ ਲਈ ਇੱਕ ਕੁਝ ਸਟਿਚ ਕੀਤੇ ਹੋਏ ਸੂਟਾਂ ਦੀ ਵੀਡੀਓ ਲੈ ਕੇ ਆਈ ਹਾਂ, ਜੋ ਕਿ ਕੁਝ ਇਸ ਤਰ੍ਹਾਂ ਦੇ ਰੈਡੀ ਕੀਤੇ ਆ। ਇਹ ਬਲੂ ਕਲਰ ਦਾ ਪ੍ਰਿੰਟ ਸੂਟ ਆ। ਇਸ ਦੇ ਨਾਲ ਅਸੀਂ ਮੈਰੂਨ ਕਲਰ ਦੀ ਸਲਵਾਰ ਰੈਡੀ ਕੀਤੀ ਆ। ਇਸ ਦੇ ਨੈਕ ਦੇ ਉੱਪਰ ਅਸੀਂ ਡਿਜ਼ਾਈਨ ਕੀਤਾ ਆ ਮੈਰੂਨ ਕਲਰ ਦੇ ਫੈਬਰਿਕ ਦੇ ਨਾਲ। ਮੈਰੂਨ ਕਲਰ ਦੇ ਉੱਪਰ ਬਟਨ ਲਗਾਏ ਗਏ ਆ। ਫਰੰਟ ਬੈਕ ਨੈਕ ਦੇ ਉੱਪਰ ਪਾਈਪਿੰਗ ਦੀ ਟੱਚ ਦਿੱਤੀ ਗਈ ਆ। ਇਸ ਦੀਆਂ ਸਲੀਵਸ ਦੇ ਉੱਪਰ ਵੀ ਪਾਈਪਿੰਗ ਲਗਾਈ ਗਈ ਆ। ਇਸ ਦੀ ਸਾਈਡਸ ਦੇ ਉੱਪਰ ਵੀ ਪਾਈਪਿੰਗ ਲਗਾਈ ਆ, ਫਰੰਟ ਬੈਕ ਦੋਨਾਂ ਦੇ ਉੱਪਰ, ਜੋ ਕਿ ਕੁਝ ਇਸ ਤਰ੍ਹਾਂ ਦਾ ਬਣਿਆ ਹੋਇਆ ਆ। ਇਹ ਬਲੂ ਗ੍ਰੇ ਕਲਰ ਦਾ ਪ੍ਰਿੰਟ ਆ ਜੀ, ਵਿੱਚ ਆਫ ਵਾਈਟ ਕਲਰ ਦਾ ਪ੍ਰਿੰਟ ਆ। ਇਸ ਨੂੰ ਇਸ ਅਸੀਂ ਕੁਝ ਇਸ ਤਰ੍ਹਾਂ ਦਾ ਰੈਡੀ ਕੀਤਾ ਆ। ਇਸ ਦੇ ਵੀ ਨੈਕ ਦੇ ਉੱਪਰ ਡਿਜ਼ਾਈਨਿੰਗ ਕੀਤੀ ਗਈ ਆ। ਨੈਕ ਕੁਝ ਇਸ ਤਰ੍ਹਾਂ ਦਾ ਰੈਡੀ ਕੀਤਾ ਆ, ਪੈਚ ਲਗਾਇਆ ਨੈਕ ਦੇ ਉੱਪਰ, ਫਿਰ ਅਸੀਂ ਬਟਨਸ ਲਗਾਏ ਆ। ਇਸ ਦੇ ਬੈਕ ਨੈਕ ਦੇ ਉੱਪਰ ਵੀ ਪਾਈਪਿੰਗ ਦੀ ਟੱਚ ਦਿੱਤੀ ਆ। ਇਸ ਦੀਆਂ ਸਲੀਵਸ ਦੇ ਉੱਪਰ ਵੀ ਪਾਈਪਿੰਗ ਲਗਾਈ ਗਈ ਆ। ਇਸ ਦੀ ਵੀ ਸਾਈਡਸ ਤੇ ਸਲੀਵਸ ਦੇ ਉੱਪਰ ਪਾਈਪਿੰਗ ਲਗਾਈ ਗਈ ਆ। ਇਸ ਦੇ ਨਾਲ ਅਸੀਂ ਬਲੂ ਫਰੋਜ਼ੀ ਕਲਰ ਦੀ ਸਲਵਾਰ ਰੈਡੀ ਕੀਤੀ ਆ। ਇਹ third suit off white colour ਦਾ ਸੂਟ ਆ ਜੀ। ਇਸ ਦੇ ਨਾਲ ਬਲੈਕ ਪ੍ਰਿੰਟ ਕਲਰ ਦਾ ਅਸੀਂ ਪਲਾਜ਼ੋ ਰੈਡੀ ਕੀਤਾ ਆ। ਇਸ ਦੇ ਉੱਪਰ ਅਸੀਂ ਖੁਦ ਵਰਕ ਕਰਵਾਇਆ ਆ, ਵਰਕ ਕੀਤਾ ਆ। ਘੇਰੇ ਦੇ ਉੱਪਰ ਅਸੀਂ ਇਸ ਦੇ ਲੈਸ ਲਗਾਈ ਆ, ਨਾਲ ਪਲਾਜ਼ੋ ਵਾਲਾ ਫੈਬਰਿਕ ਲਗਾਇਆ ਆ। ਇਹਦੀ ਸਲੀਵਸ ਦੇ ਉੱਪਰ ਵੀ ਪਲਾਜ਼ੋ ਵਾਲਾ ਫੈਬਰਿਕ ਵਿਦ ਲੈਸ ਨਾਲ ਵਰਕ ਕੀਤਾ ਆ। ਇਸ ਦੀਆਂ ਸਲੀਵਸ ਅਸੀਂ ਏ ਸ਼ੇਪ ਰੈਡੀ ਕੀਤੀਆਂ। ਇਸ ਦੇ ਨੈਕ ਦੇ ਉੱਪਰ ਵੀ ਪਾਈਪਿੰਗ ਦੀ ਟੱਚ ਦਿੱਤੀ ਗਈ ਹੈ ਬਲੈਕ ਕਲਰ ਦੀ। ਇਸ ਦਾ ਪਲਾਜ਼ੋ ਸਟ੍ਰੇਟ ਪੈਂਟ ਰੈਡੀ ਕੀਤੀ ਆ ਅਸੀਂ, ਜੋ ਕਿ ਕੁਝ ਇਸ ਤਰ੍ਹਾਂ ਦੀ ਆ। ਇਹ ਮਹਿੰਦੀ ਤੇ ਮੈਰੂਨ ਕਲਰ ਦਾ ਸੂਟ ਰੈਡੀ ਕੀਤਾ ਹੈ ਜੀ। ਇਸ ਦੀ ਮਹਿੰਦੀ ਸ਼ਰਟ ਆ। ਸ਼ਰਟ ਦੇ ਉੱਪਰ ਮੈਰੂਨ ਕਲਰ ਦਾ ਵਰਕ ਕਰਵਾਇਆ ਆ। ਨੈਕ ਦੇ ਉੱਪਰ ਵਰਕ ਹੋਇਆ, ਸਾਈਡਸ ਕਲੀਆਂ ਦੇ ਉੱਪਰ ਵਰਕ ਹੋਇਆ ਆ। ਇਸ ਦੇ ਨੈਕ ਦੇ ਉੱਪਰ ਅਸੀਂ ਮੈਰੂਨ ਕਲਰ ਦੀ ਪਾਈਪਿੰਗ ਦੀ ਟੱਚ ਦਿੱਤੀ ਆ। ਬੈਕ ਦੇ ਉੱਪਰ ਵੀ ਪਾਈਪਿੰਗ ਦੀ ਟੱਚ ਦਿੱਤੀ ਗਈ ਮੈਰੂਨ ਕਲਰ ਦੀ। ਸਾਈਡ ਸਲਿਟਸ ਦੇ ਉੱਪਰ ਪਾਈਪਿੰਗ ਦੀ ਟੱਚ ਦਿੱਤੀ ਗਈ ਆ, ਫਰੰਟ ਬੈਕ ਦੋਨਾਂ ਦੇ ਉੱਪਰ। ਸਲੀਵਸ ਦੇ ਉੱਪਰ ਵੀ ਪਾਈਪਿੰਗ ਦੀ ਟੱਚ ਦਿੱਤੀ ਆ।
ਇਸ ਦੇ ਨਾਲ ਅਸੀਂ ਮੈਰੂਨ ਕਲਰ ਦੀ ਸਲਵਾਰ ਰੈਡੀ ਕੀਤੀ ਆ। ਇਹ ਬਲੂ ਕਲਰ ਦਾ ਸੂਟ ਆ ਜੀ। ਇਸ ਦੇ ਉੱਪਰ ਅਸੀਂ ਖੁਦ ਵਰਕ ਕਰਵਾਇਆ ਆ। ਨੀਵੀ ਬਲੂ ਕਲਰ ਦੇ ਉੱਪਰ ਮਜੈਂਟਾ ਕਲਰ ਦਾ ਵਰਕ ਕੀਤਾ ਗਿਆ ਆ। ਮਜੈਂਟਾ ਕਲਰ ਦੀ ਲੈਸ ਦੀ ਟੱਚ ਦਿੱਤੀ ਗਈ ਆ ਫਰੰਟ ਨੈਕ ਦੇ ਉੱਪਰ ਵੀ ਔਰ ਬੈਕ ਨੈਕ ਦੇ ਉੱਪਰ ਵੀ। ਇਸ ਦੇ ਘੇਰੇ ਦੇ ਉੱਪਰ ਵੀ ਲੈਸ ਦੀ ਟੱਚ ਦਿੱਤੀ ਗਈ ਆ। ਫਰੰਟ ਬੈਕ ਚਾਕਸ ਦੇ ਉੱਪਰ ਵੀ ਲੈਸ ਦੀ ਟੱਚ ਦਿੱਤੀ ਗਈ ਆ। ਇਸ ਦੀਆਂ ਸਲੀਵਸ ਕੁਝ ਇਸ ਤਰ੍ਹਾਂ ਦੀਆਂ ਡਿਜ਼ਾਈਨ ਕੀਤੀਆਂ ਆ। ਇਸ ਦੇ ਨਾਲ ਅਸੀਂ ਸਲਵਾਰ ਰੈਡੀ ਕੀਤੀ ਆ। ਇਸ ਦਾ ਦੁਪੱਟਾ ਵੀ ਕੁਝ ਇਸ ਤਰ੍ਹਾਂ ਦਾ ਰੈਡੀ ਕੀਤਾ ਜੀ ਅਸੀਂ। ਦੁਪੱਟੇ ਨੂੰ ਵੀ ਫੋਰ ਸਾਈਡ ਲੈਸ ਦੀ ਟੱਚ ਦਿੱਤੀ ਗਈ ਆ। ਧੰਨਵਾਦ ਜੀ ਸਾਰਿਆਂ ਦਾ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਸਟਿਚ ਕਰਵਾਉਣੇ ਹੋਣ ਜਾਂ ਕੋਈ ਸੂਟ ਬਾਏ ਕਰਨਾ ਹੋਵੇ, ਤੁਸੀਂ ਸਾਨੂੰ WhatsApp ਦੇ ਉੱਪਰ ਕੰਟੈਕਟ ਕਰ ਸਕਦੇ ਹੋ। WhatsApp ਦਾ ਨੰਬਰ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਗਿਆ ਆ।